ਸਤਿ ਸ਼੍ਰੀ ਅਕਾਲ ਦੋਸਤੋ, ਪਿੰਡ ਰੰਗੜਾ ਨਕੋਦਰ ਦੇ ਕੋਲ ਇੱਕ ਕੱਲ੍ਹ ਵਿਸ਼ਾਲ ਦੰਗਲ ਮੇਲਾ ਕਰਾਇਆ ਗਿਆ 23 ਫਰਵਰੀ ਨੂੰ, ਜਿਹਦੇ ਵਿੱਚ ਝੰਡੀ ਦੀ ਕੁਸ਼ਤੀ ਸੀ pritpal phagwada ਔਰ adarsh MP। Number 2 ਦੀ ਜਿਹੜੀ ਝੰਡੀ ਦੀ ਕੁਸ਼ਤੀ ਸੀ ਉਹ ਸੀ mankaran doomchhedi ਅਤੇ gaggi ਹੁਸ਼ਿਆਰਪੁਰੀਆ। ਨੰਬਰ 3 ਦੀ ਜਿਹੜੀ ਤੁਸੀਂ ਕੁਸ਼ਤੀ ਸਕਰੀਨ 'ਤੇ ਦੇਖ ਰਹੇ ਹੋ, ਇਹ ਸੀ ਜੈਂਟਾ ਮੰਡ ਚੌਂਤਾ ਅਤੇ ਕਰਮਾ ਮਾਣੇਵਾਲ। ਸੋ ਦੋਸਤੋ, ਇਹ ਦੰਗਲ ਮੇਲਾ ਬਹੁਤ ਵਧੀਆ ਸੀ, ਝੰਡੀ ਦੀਆਂ ਕੁਸ਼ਤੀਆਂ ਬਹੁਤ ਵਧੀਆ ਸੀ। ਨੰਬਰ 2 ਦੀ ਜਿਹੜੀ ਕੁਸ਼ਤੀ ਸੀ ਇਹ ਸੀ 41,000 ਦੀ ਅਤੇ ਨੰਬਰ 3 ਦੀ 31,000 ਦੀ ਸੀਗੀ ਔਰ ਨੰਬਰ 1 ਦੀ ਸੀਗੀ ਸਪਲੈਂਡਰ ਮੋਟਰਸਾਈਕਲ। ਸੋ ਕੁਸ਼ਤੀਆਂ ਆਰੰਭ ਹੋਈਆਂ, ਸਾਰੇ ਆਪੋ ਆਪਣਾ ਜ਼ੋਰ ਅਜਮਾਇਸ਼ੀ ਸ਼ੁਰੂ ਹੋਈ। ਬਹੁਤ ਵਧੀਆ ਦੰਗਲ ਸੀਗਾ ਇਹ, ਮਜ਼ਾ ਆਇਆ। ਉੱਧਰ ਦੇਖੋ ਪ੍ਰਿਤਪਾਲ ਨੇ ਆਦਰਸ਼ ਨੂੰ ਥੱਲੇ ਲੈ ਲਿਆ। ਇੱਧਰ ਮੰਡ ਚੌਂਤੇ ਵਾਲੇ ਆਪਣਾ ਜੈਂਟੇ ਦੀ ਜ਼ੋਰ ਅਜਮਾਇਸ਼ੀ ਕਰਮੇ ਪਹਿਲਵਾਨ ਨਾਲ ਚੱਲ ਰਹੀ ਹੈ। ਕਰਮਾ ਪਹਿਲਵਾਨ ਥੋੜ੍ਹਾ ਜਿਹਾ ਉਮਰ ਦਰਾਜ ਹੈ ਔਰ ਹੈਵੀ ਮੱਲ ਹੈ, ਭਾਰਾ ਥੋੜ੍ਹਾ ਜਿਹਾ। ਬਾਕੀ ਜੈਂਟਾ ਬਹੁਤ ਜੁਝਾਰੂ ਪਹਿਲਵਾਨ ਹੈ, ਜਿਹੜਾ ਤੁਸੀਂ ਕਾਲੇ ਜਾਂਘੀਏ ਵਿੱਚ ਦੇਖ ਰਹੇ ਹੋ। ਬਹੁਤ ਫੁਰਤੀ ਵਾਲਾ, ਚੁਸਤੀ ਵਾਲਾ ਪਹਿਲਵਾਨ ਹੈ, ਵਧੀਆ ਕੁਸ਼ਤੀ ਲੜਦਾ। ਔਰ ਉੱਧਰ mankaran doomchhedi ਬਹੁਤ ਵਧੀਆ ਮੁੰਡਾ ਹੈ, ਉਹ ਡਿਸਪਲੇ 'ਤੇ ਅਜੇ ਆ ਨਹੀਂ ਰਿਹਾ, ਵਿੱਚ ਕਮੇਟੀ ਵਾਲਿਆਂ ਦੀ ਵੀਡੀਓਜ਼ ਆ ਰਹੀਆਂ ਨੇ ਅਤੇ ਇਹ ਲਗਾਤਾਰ ਤਿੰਨੋਂ ਕੁਸ਼ਤੀਆਂ। ਹੁਣ ਦੇਖੋ ਕਾਲੇ ਜਾਂਘੀਏ ਦੇ ਵਿੱਚ ਜਿਹੜਾ ਮੁੰਡਾ ਉਹ ਗੱਗੀ ਹੁਸ਼ਿਆਰਪੁਰੀਆ ਅਤੇ ਲਾਲ ਜਾਂਘੀਏ ਦੇ ਵਿੱਚ mankaran doomchhedi ਸੀ। ਸੋ ਦੋਸਤੋ, ਇਹ ਤਿੰਨੇ ਕੁਸ਼ਤੀਆਂ ਬਹੁਤ ਵਧੀਆ ਹੋਈਆਂ, ਸ਼ਾਨਦਾਰ ਹੋਈਆਂ। ਪਹਿਲੀ ਗੱਲ ਇਹ ਟਾਈਮ ਨਾਲ ਨਿਪਟ ਗਈਆਂ ਔਰ ਸਹੀ ਟਾਈਮ ਹੋਣਾ ਚਾਹੀਦਾ, ਬਾਹਲਾ ਲੇਟ ਕਰ ਦਿੰਦੇ ਨੇ ਤਾਂ ਦੰਗਲ ਪ੍ਰੇਮੀਆਂ ਨੂੰ ਘਰ ਜਾਣ ਵਿੱਚ ਦਿੱਕਤ ਹੁੰਦੀ ਹੈ। ਉੱਧਰ ਆਦਰਸ਼ ਨਾਲ pritpal phagwada ਆਪਣੀ ਜ਼ੋਰ ਅਜਮਾਇਸ਼ੀ ਪੂਰੀ ਦਾਅ ਪੇਚ ਚੱਲ ਰਹੇ ਨੇ। ਇੱਧਰ ਨੰਬਰ 3 ਦੀ ਜਿਹੜੀ ਕੁਸ਼ਤੀ ਹੈ ਇਹਦੇ ਵਿੱਚ ਜੈਂਟਾ ਮੰਡ ਚੌਂਤਾ 'ਤੇ ਬਹੁਤ ਵਧੀਆ ਕੁਸ਼ਤੀਆਂ ਲੜਦਾ ਇਹਨੇ, ਸਾਡੇ ਏਰੀਏ ਦੇ ਵਿੱਚ ਇਹਦਾ ਨਾਮ ਹੈ ਮੁੰਡੇ ਦਾ। ਇਹ ਬਹੁਤ ਬੀਬਾ ਮੱਲ ਹੈ, ਸੁਭਾਅ ਤੋਂ ਵੀ ਬਹੁਤ ਵਧੀਆ। ਸੋ ਦੋਸਤੋ, ਨੰਬਰ 3 ਦੀ ਝੰਡੀ 'ਤੇ ਇਹ ਨੰਬਰ 2 ਦੀਆਂ ਕੁਸ਼ਤੀਆਂ ਵੀ ਲੜਦਾ ਹੈ ਕਾਲੇ ਜਾਂਘੀਏ ਦੇ ਵਿੱਚ ਜਿਹੜਾ ਆਪਣਾ ਜੈਂਟਾ ਮੰਡ ਚੌਂਤਾ। ਸੋ ਇਹਨਾਂ ਦੀ ਜ਼ੋਰ ਅਜਮਾਇਸ਼ ਚੱਲ ਰਹੀ ਹੈ ਕਰਮੇ ਦੇ ਨਾਲ। ਕਰਮਾ ਥੋੜ੍ਹਾ ਜਿਹਾ 19-20 ਹੈ, ਹੈਵੀ ਹੈ ਥੋੜ੍ਹਾ ਜਿਹਾ ਜੈਂਟੇ ਨਾਲੋਂ। ਦਾ ਮਾਰਿਆ ਕਰਮੇ ਨੇ ਬਹੁਤ ਵਧੀਆ, ਉੱਧਰੋਂ ਜੈਂਟੇ ਨੇ ਵੀ ਮਾਰਿਆ, ਮੁੜ ਕਾਊਂਟਰ ਅਟੈਕ ਕਰਿਆ। ਉੱਧਰ ਪ੍ਰਿਤਪਾਲ ਆਦਰਸ਼ 'ਤੇ ਪੂਰਾ ਹੈਵੀ ਹੁੰਦੇ ਹੋਏ ਅਤੇ ਇੱਧਰ ਆਹ ਸਪਲੈਂਡਰ ਮੋਟਰਸਾਈਕਲ ਜਿਹੜੀ ਤੁਸੀਂ ਦੇਖ ਰਹੇ ਹੋ ਇਹ ਮਿਲਣੀ ਹੈ ਝੰਡੀ ਦੀ ਕੁਸ਼ਤੀ ਜਿੱਤਣ ਵਾਲੇ ਨੂੰ। ਇੱਧਰ ਜੈਂਟਾ ਜੋ ਹੈ ਥੱਲੇ ਆ ਗਿਆ ਔਰ ਹੁਣ ਲੱਗਦਾ ਧੌਣ 'ਤੇ ਗੋਡਾ ਟਿਕੂਗਾ, ਕਰਮਾ ਧਰੂਗਾ। ਇੱਧਰ ਮਨਕਰਨ ਦੀ ਕੁਸ਼ਤੀ ਬਹੁਤ ਵਧੀਆ ਚੱਲ ਰਹੀ ਹੈ ਗੱਗੀ ਹੁਸ਼ਿਆਰਪੁਰੀਏ ਦੇ ਨਾਲ। ਨੰਬਰ 2 ਦੀ ਕੁਸ਼ਤੀ ਜਿਹੜੀ ਚੱਲ ਰਹੀ ਹੈ, ਨੰਬਰ 1 'ਤੇ pritpal phagwada ਔਰ ਆਦਰਸ਼ MP।
ਸੋ ਦੋਸਤੋ, ਇਹ ਰੰਗਣਾ ਪਿੰਡ ਹੈ ਜਿਹੜਾ ਨਕੋਦਰ ਦੇ ਲਾਗੇ ਹੈ ਅਤੇ ਇਹ ਇੱਥੇ ਕੱਲ੍ਹ 23 ਫਰਵਰੀ ਨੂੰ ਇਹ ਦੰਗਲ ਮੇਲਾ ਹੋਇਆ ਸੀ। ਬਹੁਤ ਵਧੀਆ, ਬਹੁਤ ਵਧੀਆ ਦਾਅ ਮਾਰਿਆ ਆਪਣਾ ਜੈਂਟਾ। ਬੇਸ਼ੱਕ ਥੱਲੇ ਸੀ ਔਰ ਥੱਲਿਓਂ ਨਿਕਲਣਾ ਬੜਾ ਔਖਾ ਹੁੰਦਾ ਹੈ ਔਰ ਬੜਾ ਜ਼ੋਰ ਮਾਰ ਕੇ ਉਹ ਨਿਕਲਿਆ ਸੀ। ਲੱਤ ਨੂੰ ਹੱਥ ਪਾਇਆ ਵੀ ਸੀ, ਚੁੱਕਣਾ ਬਾਕੀ ਸੀ, ਪਰ ਪਹਿਲਵਾਨ ਜਿਹੜਾ ਕਰਮਾ ਪੈਰੀ ਹੈ, ਵੇਖੋ ਕਿੱਡਾ ਵਧੀਆ ਦਾਅ ਜੰਟੇ ਦਾ। ਇੱਥੇ ਜੇ ਹੁਣ ਜੰਟਾ ਥੋੜ੍ਹਾ ਜਿਹਾ ਹੋਰ ਓਵਰਵੇਟ ਹੁੰਦਾ ਹੈ ਨਾ ਅਤੇ ਜਾਂ ਬਰਾਬਰ ਦੀ ਟੱਕਰ ਹੁੰਦੀ, ਉਹ ਇਹਦੇ ਹਾਣ ਦਾ ਪਰਵਾਨ ਦਾ ਪੂਰਾ ਹੁੰਦਾ ਅਤੇ ਇੱਥੇ ਇਹ ਫਿਰ ਨਿਕਲ ਜਾਣਾ ਸੀ। ਉੱਧਰੋਂ ਉਹ ਸੁੱਟ ਲਿਆ pritpal phagwada ਨੇ ਆਦਰਸ਼ ਦਾ, ਕਰਤਾ ਘੁੱਗਾ ਚਿੱਤ। ਅਤੇ ਇੱਧਰ ਮਨਕਰਨ ਵੀ ਉੱਪਰ ਹੈ ਔਰ ਮਨਕਰਨ ਵੀ ਲੱਗਿਆ ਹੋਇਆ ਹੈ। ਇੱਧਰ ਜੈਂਟ ਵਾਲਾ, ਜੈਂਟਾ ਮੰਡ ਵਾਲਾ ਵੀ ਫਸਿਆ ਹੋਇਆ ਸੀਗਾ ਕਰਮੇ ਦੇ, ਉਹ ਲੱਗਦਾ ਇਹ ਵੀ ਗਏ, ਬਹੁਤ ਮੁਸ਼ਕਿਲ ਦੇ ਵਿੱਚ ਨੇ। ਉੱਧਰ pritpal phagwada ਇਹ ਕੁਸ਼ਤੀ ਜਿੱਤ ਗਏ ਨੇ, ਸਪਲੈਂਡਰ ਮੋਟਰਸਾਈਕਲ ਜਿੱਤ ਲਈ ਬਈ ਇਹਨਾਂ ਨੇ ਅਤੇ ਨਾਲ ਇਨਾਮ ਵੀ ਸੀ। ਸੋ ਇੱਧਰ ਬਹੁਤ ਔਖਾ ਧੌਣ 'ਤੇ ਗੋਡਾ ਕਰਮੇ ਨੇ ਧਰਿਆ ਹੋਇਆ ਜੈਂਟੇ ਦੇ ਔਰ ਜਾਂਘੀਆਂ ਪਕੜ ਕੇ ਚੁੱਕਣ ਦੀ ਕੋਸ਼ਿਸ਼ ਕਰਦੇ ਹੋਏ। ਔਰ ਇੱਧਰਲੀ ਕੁਸ਼ਤੀ ਮਨਕਰਨ ਵਾਲੀ ਅਜੇ ਇਹ ਵੀ ਫਾਈਨਲ ਹੋਣ ਵਾਲੀ ਹੈ। ਬਸ ਦੋਸਤੋ, ਕੁਝ ਹੀ ਸਮੇਂ ਦੇ ਵਿੱਚ। ਇੱਕ ਨੰਬਰ ਦੀ ਝੰਡੀ ਜਿਹੜੀ ਸੀ ਕੁਸ਼ਤੀ, ਉਹ pritpal phagwada ਨੇ ਜਿੱਤ ਲਈ ਅਤੇ 2 ਨੰਬਰ ਮਨਕਰਨ। ਇੱਧਰ ਮੰਡ ਚੌਂਤਾ ਵਾਲੇ ਹਾਰ ਗਿਆ। ਮੈਂ ਤੁਹਾਨੂੰ ਕਿਹਾ ਸੀ ਨਾ ਕਰਮਾ ਥੋੜ੍ਹਾ ਜਿਹਾ ਤਕੜਾ ਮੱਲ ਹੈ। ਚਲੋ ਕੋਈ ਗੱਲ ਨਹੀਂ, ਬਾਕੀ ਜੰਟਾ ਬਹੁਤ ਵਧੀਆ ਕੁਸ਼ਤੀ ਲੜਿਆ। ਸੋ ਦੋਸਤੋ, ਇੱਧਰ ਮਨਕਰਨ ਵਾਲੀ ਕੁਸ਼ਤੀ ਜਿਹੜੀ ਹੈ ਉਹ ਵੀ ਮਾਰ ਗਿਆ ਜੇ। ਇੱਧਰ ਕੁਸ਼ਤੀ ਇੱਧਰ ਕਮੇਟੀ ਨੂੰ ਦਿਖਾਉਂਦੇ ਰਹੇ, ਉਹ ਵੀਡੀਓ ਦਾ ਕੈਮਰਾ ਨਹੀਂ ਸੀ ਇੱਧਰ। ਸੋ ਦੋਸਤੋ, ਸਾਰੀਆਂ ਕੁਸ਼ਤੀਆਂ ਹੋ ਗਈਆਂ ਨੰਬਰ 1, 2, 3 ਦੀਆਂ। ਚੈਨਲ ਕਰ ਦਿਓ ਸਬਸਕ੍ਰਾਈਬ। ਧੰਨਵਾਦ।